ਸਰ, ਹਾਲੇ ਕੁਝ ਨਹੀਂ ਸਮਝ ਆ ਰਿਹਾ ਕੀ ਹੈ। ਜਦੋਂ ਲਾਈਟ ਹੋਏਗੀ ਅੰਦਰੋਂ, ਉਦੋਂ ਪਤਾ ਲੱਗੇਗਾ ਕਿ ਅੰਦਰ ਹੋਇਆ ਕੀ ਹੈ। ਅੰਦਰ ਧੂੰਆਂ ਬੜਾ।
ਕੀ ਬਲਾਸਟ?
ਯੂਵੀ ਫਾਰਮਾਸਿਊਟੀਕਲ ਨਾਮ ਹੈ, ਮੈਡੀਸਨ ਦੀ ਫੈਕਟਰੀ ਸੀ। ਬਲਾਸਟ ਹੋਇਆ, ਕਿਸ ਚੀਜ਼ ਦਾ ਹਲੇ ਨਹੀਂ ਪਤਾ ਲੱਗ ਰਿਹਾ।
ਸਰ, ਕਿੰਨੇ ਕੁ ਵਜੇ ਦਾ ਤੁਹਾਨੂੰ ਪਤਾ ਲੱਗਾ?
ਇਹ ਕੋਈ ਅੱਧਾ ਪੌਣਾ ਘੰਟਾ ਪਹਿਲੇ ਦੀ ਗੱਲ ਹੈ। ਹਾਂਜੀ, ਮੈਂ ਮੌਕੇ ਤੇ ਅੰਦਰ ਹੀ ਸੀ।
ਕਿੰਨੇ ਲੋਕ ਇੰਜਰਡ ਹੋਏ ਤੇ ਕੀ ਹਾਲਾਤ?
ਤਿੰਨ ਬੰਦਿਆਂ ਨੂੰ ਸਿਰਫ ਸੁਪਰਫੀਸ਼ੀਅਲ ਇੰਜਰੀਜ਼ ਆਈਆਂ ਨੇ, ਕੋਈ ਮੇਜਰ ਪ੍ਰੋਬਲਮ ਨਹੀਂ ਹੈ। ਬਸ ਜਸਟ ਲਾਈਕ ਫਸਟ ਏਡ, ਬਸ ਉਹਨਾਂ ਕੋ ਬਚਾਅ ਹੋ ਗਿਆ।
ਨੁਕਸਾਨ ਤਾਂ ਨਹੀਂ ਪਹੁੰਚਿਆ?
ਨੁਕਸਾਨ ਫੈਕਟਰੀ ਦਾ ਹੋਇਆ ਜੀ, ਉਹ ਵੇਖਣਾ ਪੈਣਾ।
ਹਾਂਜੀ ਭਾਜੀ, ਆਪਣਾ ਨਾਮ ਦੱਸ ਕੇ, ਕਿੱਥੇ ਦੇ ਰਹਿਣ ਵਾਲੇ ਤੇ ਕੀ ਹੋਇਆ?
ਗਲੀ ਨੰਬਰ 9 ਬਟਾਲਾ ਰੋਡ ਹੈ।
ਹਾਂਜੀ, ਕੀ ਹੋਇਆ ਜੀ?
ਬਸ ਕੋਈ ਬਲਾਸਟ ਹੀ ਹੋਇਆ ਹੈਗਾ, ਕੋਈ ਫੈਕਟਰੀ ਦੇ ਸਾਹਮਣੇ ਬਲਾਸਟ ਹੋਇਆ।
ਕੀ ਦੀ ਫੈਕਟਰੀ, ਕੀ ਕੰਮ ਚੱਲਦਾ?
ਫੈਕਟਰੀ ਭਾਜੀ ਮੈਡੀਕਲ ਦੀ ਫੈਕਟਰੀ ਹੈ, ਮੈਡੀਸਿਨ ਦੀ ਹੈਗੀ ਹੈ। ਬਸ ਇਹੀ ਗੱਲ ਹੈ ਕਿ ਇੱਕਦਮ ਬਸ ਬਲਾਸਟ ਹੋਇਆ, ਹਜੇ ਪਤਾ ਨਹੀਂ ਲੱਗਾ ਕਿਸ ਚੀਜ਼ ਦਾ ਹੋਇਆ।
ਤੁਸੀਂ ਮੌਕੇ ਤੇ ਸੀਗੇ, ਕੀ ਕਰ ਰਹੇ ਸੀਗੇ ਤੇ ਕੀ
ਕਰ ਰਹੇ ਸੀ, ਬਸ ਬੈਠੇ ਸੀ, ਖਾਣਾ ਖਾ ਰਹੇ ਸੀ ਤੇ ਮਤਲਬ ਇੱਕਦਮ ਇੰਨਾ ਗੰਦਾ ਮਤਲਬ ਧਮਾਕਾ ਹੋਇਆ ਵਾ ਕਿ ਮਤਲਬ ਪੂਰਾ ਹਨੇਰਾ ਹੀ ਹੋ ਗਿਆ। 5-10 ਮਿੰਟ ਤੇ ਹਨੇਰਾ ਹੀ ਹੋ ਗਿਆ। ਤੇ ਅੰਦਰ ਵੀ ਕੱਚ ਕਾਫੀ ਜ਼ਿਆਦਾ ਖਿੱਲਰ ਗਿਆ। ਉੱਪਰ ਵੀ ਸਾਡੇ ਤੋਂ ਸਭ ਤੋਂ ਥਰਡ ਫਲੋਰ ਤੱਕ ਵੀ ਕੱਚ ਗਿਆ ਹੋਇਆ ਵਾ। ਤੇ ਅੰਦਰ ਸਾਡੇ ਵੀ ਹੋਇਆ ਵਾ, ਨੁਕਸਾਨ ਹੋਇਆ ਥੋੜਾ।
ਕਿੰਨੇ ਲੋਕ ਜ਼ਖਮੀ ਹੋਏ ਜੀ?
ਜ਼ਖਮੀ ਭਾਜੀ ਦੇਖੋ ਪੰਜ ਛੇ ਜਣੇ ਤੇ ਹੋਏ ਹੀ ਆ।
ਤਿੰਨ ਦੋ ਜਿਹੜੇ ਮੈਨ ਨੇ ਗਏ, ਉਹ ਤੇ ਪੂਰੇ ਮਤਲਬ ਬਰਨ ਹੋ ਗਏ ਸੀ। ਇੱਕ ਲੇਡੀ ਸੀ, ਉਹਨਾਂ ਨੂੰ ਆਟੋ ਲੱਗਾ ਜਾਂ ਆਟੋ 'ਚ ਪਾ ਕੇ ਲੈ ਗਏ, ਕਿਉਂਕਿ ਜੇ ਐਂਬੂਲੈਂਸ ਦਾ ਵੇਟ ਕਰਦੇ ਫਿਰ ਦਿੱਕਤ ਹੋਈ ਨਹੀਂ, ਤੇ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ। ਤੇ ਹੋਰ ਪਤਾ ਨਹੀਂ ਅੰਦਰ ਹੋਰ ਕਿੰਨੇ ਸੀ।
ਤੁਸੀਂ ਥੋੜਾ ਬਰੀਫ ਕਰ ਦਿਓ। ਹਾਂਜੀ ਸਰ, ਕੀ ਸਾਰਾ ਮਾਮਲਾ ਇੱਥੇ ਜਿਹੜਾ ਹੋਇਆ ਜੀ?
ਫੋਨ ਕਰੋ ਯਾਰ।
ਆਪਣਾ ਸਾਨੂੰ ਆ ਥੋੜੀ ਦੇਰ ਹੋਈ ਆ, ਕਾਲ ਆਈ ਸੀਗੀ ਵੀ ਕੁੱਲੂ ਵਾਲੀ ਫੈਕਟਰੀ ਦੇ ਵਿੱਚ, ਇੱਕ ਦਵਾਈਆਂ ਵਾਲੀ ਫੈਕਟਰੀ ਆ, ਇਹਦੇ ਵਿੱਚ ਬਲਾਸਟ ਹੋਇਆ ਵਾ। ਉਹ ਅਸੀਂ ਇੱਥੇ ਆਏ ਆ, ਫਾਇਰ ਬ੍ਰਿਗੇਡ ਵਾਲੀ ਗੱਡੀ ਵੀ ਆਈ ਹੋਈ ਆ ਤੇ ਦੇਖਿਆ ਵਾ ਜਿਹੜੇ ਮਾਲਕ ਨੇ ਇਹਨਾਂ ਦੇ, ਵਰੁਣ ਸੂਰੀ ਜੀ, ਉਹ ਮਿਲੇ ਨੇ ਸਾਨੂੰ। ਤੇ ਉਹ ਇੱਕ ਇਹਨਾਂ ਦਾ ਜਿਹੜਾ ਪਾਊਡਰ ਸੁਕਾਉਂਦੇ ਆ, ਜਿਹੜੀ ਮਸ਼ੀਨ ਦੇ ਨਾਲ ਉਹ ਡਰਾਇਰ ਉਹਨੂੰ ਬੋਲਦੇ ਆ, ਉਹ ਮਤਲਬ ਜਾਂ ਤਾਂ ਓਵਰ ਹੀਟ ਹੋ ਕੇ ਫਟਿਆ ਵਾ ਜਾਂ ਉਹਦੇ ਵਿੱਚ ਕੋਈ ਫਾਲਟ ਆਇਆ, ਉਹਦਾ ਕਰਕੇ ਸੜਿਆ ਵਾ। ਤੇ ਬਾਕੀ ਉਹਦੇ ਨਾਲ ਫਟਣ ਦੇ ਨਾਲ ਨਾ ਦੋ ਬੰਦੇ ਤੇ ਇੱਕ ਔਰਤ ਨੂੰ ਥੋੜਾ ਜਿਹਾ ਮਤਲਬ ਆਈ ਆ, ਸੱਟਾਂ ਲੱਗੀਆਂ ਨੇ, ਜਾਂ ਕਹਿ ਲਓ ਵੀ ਉਹਨਾਂ ਨੂੰ ਥੋੜਾ ਜਿਹਾ ਕੋਈ ਪ੍ਰੋਬਲਮ, ਸਾਹ ਦੇ ਵਿੱਚ ਪ੍ਰੋਬਲਮ ਆਈ ਆ। ਉਹਨਾਂ ਨੂੰ ਕੋਆਪਰੇਟ ਹਸਪੀਟਲ ਇਹਨਾਂ ਦੇ ਫਾਦਰ ਸਾਹਿਬ ਲੈ ਕੇ ਗਏ ਹੋਏ ਆ। ਤੇ ਬਾਕੀ ਦੇਖ ਰਹੇ ਆ ਇਹ, ਬਾਕੀ ਹੋਰ ਚੈੱਕ ਕਰ ਰਹੇ ਆ ਵੀ ਕਿੰਨਾ ਕੁ ਨੁਕਸਾਨ ਹੋਇਆ ਜਾਂ ਕੋਈ ਹੋਰ ਨਾ ਵੀ ਹੋ ਜਾਵੇ, ਜਾਂ ਕਿਉਂਕਿ ਉਹਦਾ ਕਨੈਕਸ਼ਨ ਵੀ ਆਇਆ।
ਟੋਟਲ ਕਿੰਨੇ ਜ਼ਖਮੀ ਹੋਏ?
ਤਿੰਨ ਨੇ, ਦੋ ਜੈਂਟਸ ਨੇ, ਇੱਕ ਲੇਡੀ ਹੈ।
ਫੈਕਟਰੀ?
ਇਹ ਦਵਾਈਆਂ ਦੀ ਫੈਕਟਰੀ।
ਹੋਰ ਇਸ ਤੋਂ
ਦਵਾਈਆਂ ਬਣਦੀਆਂ, ਗੋਲੀਆਂ ਬਣਦੀਆਂ ਨੇ ਕਿਸੇ ਮੈਡੀਸਨ ਦੀਆਂ।
ਕਾਰਵਾਈ ਕੀਤੀ?
ਅਜੇ ਤਾਂ ਅਸੀਂ ਆਏ ਹੀ ਆ, ਦੇਖ ਰਹੇ ਆ ਤੇ ਜੋ ਆਊਗਾ ਦੇਖਾਂਗੇ ਉਸ ਹਿਸਾਬ ਨਾਲ।